ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ, ਬਸ ਸ਼ੁਕਰਾਨਾ ਮਾਲਕ ਦਾ, ਜਿੰਨਾ ਕਰ ਸਕਦੇ ਓਨਾ ਘੱਟ ਆ ਬਾਈ ਜੀ। ਹਾਂਜੀ।
ਆ ਪੂਰੇ ਰਿਸ਼ਤੇਦਾਰ, ਮਿੱਤਰ, ਦੋਸਤ ਅਸੀਂ ਦੇਖਿਆ ਕਿ ਭੰਗੜੇ ਪਾ ਰਹੇ ਨੇ।
ਹਾਂਜੀ।
ਸਾਰਿਆਂ ਨੂੰ ਹੀ ਪੂਰਾ ਚਾਅ।
ਬਿਲਕੁਲ ਚਾਅ ਹੈ ਜੀ, ਮੈਨੂੰ ਲੱਗਦਾ ਮੇਰੇ ਤੋਂ ਵੱਧ ਤਾਂ ਚਾਅ ਗੋਡੇ ਗੋਡੇ ਇਹਨਾਂ ਨੂੰ ਆ, ਤਾਂ ਖੁਸ਼ੀ ਹੁੰਦੀ ਆ ਜਿੰਨਾ ਸਾਰਿਆਂ ਨੂੰ ਦੇਖ ਕੇ ਜੀ।
ਅੱਛਾ, ਅ, ਅੱਜ ਉੱਥੇ ਪਾਰਟੀ ਦੇ ਤੇ ਪੰਜ ਤਰੀਕ ਨੂੰ ਲੁਧਿਆਣਾ ਦੇ ਵਿੱਚ ਇਹ ਕਹਿੰਦੇ।
ਬਿਲਕੁਲ ਹਾਂਜੀ, ਪੰਜ ਤਰੀਕ ਨੂੰ ਲੁਧਿਆਣੇ ਕੁਆਰ ਤੋਂ ਪਾਰਟੀ ਹੈ ਜੀ।
ਆ ਜਾ, ਆ ਜਾ।
Thank you ਜੀ।
ਬਹੁਤ ਜ਼ਿਆਦਾ ਖੁਸ਼ੀ ਆ। ਸਾਡਾ ਹੀਰੇ ਵਰਗਾ ਯਾਰ ਆ, ਰੱਬ ਵਰਗਾ ਆਸਰਾ ਸਾਨੂੰ ਸਾਡੇ ਭਰਾ ਦਾ। ਬਹੁਤ ਹੀ ਠੰਡੀ ਤਸੀਰ ਦਾ ਬੰਦਾ ਤੇ ਬਹੁਤ ਹੀ ਹੀਰੇ ਵਰਗਾ ਬੰਦਾ ਆ। ਔਰ ਇਹਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਉਦਾਂ ਦੀ ਗੱਲ ਨਹੀਂ ਕਿ ਮੈਂ ਏਡੇ ਵੱਡੇ ਪਰਿਵਾਰ 'ਚ ਮਤਲਬ ਮੇਰਾ ਸਿਸਟਮ, ਪਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਇਹਦੀ ਮੈਰਿਜ ਆ ਤੇ ਇਹਦਾ ਜਿਹੜਾ ਪਿਆਰ ਆ ਉਹ ਸਿਰੇ ਚੜ੍ਹਿਆ, ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ। ਲਈ ਸਾਡਾ ਬ੍ਰਦਰ ਪਹਿਲਾਂ ਹੀ ਬਹੁਤ ਹਾਈਪ 'ਚ ਆ ਤੇ ਗੁਰੂ ਨੇ ਉਦਾਂ ਦਾ ਹੀ ਗਾਂਹ ਉਹਨੂੰ ਮੇਲ ਮਿਲਾਤਾ ਆ ਤੇ ਉਹ ਪਰਿਵਾਰ ਵੀ ਬਹੁਤ ਨਿੱਘਾ ਆ, ਬਹੁਤ ਪਿਆਰ ਵਾਲਾ ਆ। ਅਸੀਂ ਮਿਲਦੇ ਆ ਤਾਂ ਸਾਨੂੰ ਬਿਲਕੁਲ ਇਦਾਂ ਫੀਲ ਨਹੀਂ ਹੁੰਦਾ ਕਿ ਇੱਕ ਮਤਲਬ ਐਡਾ ਵੱਡਾ ਸਟਾਰ ਆ। ਬਹੁਤ ਸਾਡੇ ਨਾਲ ਫਰੈਂਡਲੀ ਆ, ਬਹੁਤ ਹੰਬਲ ਆ ਤੇ ਅਸੀਂ ਮਹਾਰਾਜ ਮੂਹਰੇ ਅਰਦਾਸ ਕਰਦੇ ਆ ਵੀ ਇਹਨਾਂ ਦੀ ਆਉਣ ਵਾਲੀ ਲਾਈਫ ਬਹੁਤ ਸੁਖਾਵੀਂ ਹੈ। ਸਾਡੇ ਭਰਾ ਸਾਡੇ ਵਾਸਤੇ ਤਾਂ ਹਮੇਸ਼ਾ ਲੱਕੀ ਰਿਹਾ ਆ ਤੇ ਅੱਜ ਅਸੀਂ ਜਿਨ੍ਹਾਂ ਵਾਸਤੇ ਸੋਚਦੇ ਨਹੀਂ ਸੀ ਉਹ ਸਾਡੇ ਨਾਲ ਭੰਗੜਾ ਕਰਦੇ, ਸਾਨੂੰ ਬਹੁਤ ਖੁਸ਼ੀ ਹੁੰਦੀ ਇਸ ਗੱਲ ਦੀ।
ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ, ਬਸ ਸ਼ੁਕਰਾਨਾ ਮਾਲਕ ਦਾ, ਜਿੰਨਾ ਕਰ ਸਕਦੇ ਓਨਾ ਘੱਟ ਆ ਬਾਈ ਜੀ। ਹਾਂਜੀ।
ਆ ਪੂਰੇ ਰਿਸ਼ਤੇਦਾਰ, ਮਿੱਤਰ, ਦੋਸਤ ਅਸੀਂ ਦੇਖਿਆ ਕਿ ਭੰਗੜੇ ਪਾ ਰਹੇ ਨੇ।
ਹਾਂਜੀ।
ਸਾਰਿਆਂ ਨੂੰ ਹੀ ਪੂਰਾ ਚਾਅ।
ਬਿਲਕੁਲ ਚਾਅ ਹੈ ਜੀ, ਮੈਨੂੰ ਲੱਗਦਾ ਮੇਰੇ ਤੋਂ ਵੱਧ ਤਾਂ ਚਾਅ ਗੋਡੇ ਗੋਡੇ ਇਹਨਾਂ ਨੂੰ ਆ, ਤਾਂ ਖੁਸ਼ੀ ਹੁੰਦੀ ਆ ਜਿੰਨਾ ਸਾਰਿਆਂ ਨੂੰ ਦੇਖ ਕੇ ਜੀ।
ਅੱਛਾ, ਅ, ਅੱਜ ਉੱਥੇ ਪਾਰਟੀ ਦੇ ਤੇ ਪੰਜ ਤਰੀਕ ਨੂੰ ਲੁਧਿਆਣਾ ਦੇ ਵਿੱਚ ਇਹ ਕਹਿੰਦੇ।
ਬਿਲਕੁਲ ਹਾਂਜੀ, ਪੰਜ ਤਰੀਕ ਨੂੰ ਲੁਧਿਆਣੇ ਕੁਆਰ ਤੋਂ ਪਾਰਟੀ ਹੈ ਜੀ।
ਆ ਜਾ, ਆ ਜਾ।
Thank you ਜੀ।
ਬਹੁਤ ਜ਼ਿਆਦਾ ਖੁਸ਼ੀ ਆ। ਸਾਡਾ ਹੀਰੇ ਵਰਗਾ ਯਾਰ ਆ, ਰੱਬ ਵਰਗਾ ਆਸਰਾ ਸਾਨੂੰ ਸਾਡੇ ਭਰਾ ਦਾ। ਬਹੁਤ ਹੀ ਠੰਡੀ ਤਸੀਰ ਦਾ ਬੰਦਾ ਤੇ ਬਹੁਤ ਹੀ ਹੀਰੇ ਵਰਗਾ ਬੰਦਾ ਆ। ਔਰ ਇਹਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਉਦਾਂ ਦੀ ਗੱਲ ਨਹੀਂ ਕਿ ਮੈਂ ਏਡੇ ਵੱਡੇ ਪਰਿਵਾਰ 'ਚ ਮਤਲਬ ਮੇਰਾ ਸਿਸਟਮ, ਪਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਇਹਦੀ ਮੈਰਿਜ ਆ ਤੇ ਇਹਦਾ ਜਿਹੜਾ ਪਿਆਰ ਆ ਉਹ ਸਿਰੇ ਚੜ੍ਹਿਆ, ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ। ਲਈ ਸਾਡਾ ਬ੍ਰਦਰ ਪਹਿਲਾਂ ਹੀ ਬਹੁਤ ਹਾਈਪ 'ਚ ਆ ਤੇ ਗੁਰੂ ਨੇ ਉਦਾਂ ਦਾ ਹੀ ਗਾਂਹ ਉਹਨੂੰ ਮੇਲ ਮਿਲਾਤਾ ਆ ਤੇ ਉਹ ਪਰਿਵਾਰ ਵੀ ਬਹੁਤ ਨਿੱਘਾ ਆ, ਬਹੁਤ ਪਿਆਰ ਵਾਲਾ ਆ। ਅਸੀਂ ਮਿਲਦੇ ਆ ਤਾਂ ਸਾਨੂੰ ਬਿਲਕੁਲ ਇਦਾਂ ਫੀਲ ਨਹੀਂ ਹੁੰਦਾ ਕਿ ਇੱਕ ਮਤਲਬ ਐਡਾ ਵੱਡਾ ਸਟਾਰ ਆ। ਬਹੁਤ ਸਾਡੇ ਨਾਲ ਫਰੈਂਡਲੀ ਆ, ਬਹੁਤ ਹੰਬਲ ਆ ਤੇ ਅਸੀਂ ਮਹਾਰਾਜ ਮੂਹਰੇ ਅਰਦਾਸ ਕਰਦੇ ਆ ਵੀ ਇਹਨਾਂ ਦੀ ਆਉਣ ਵਾਲੀ ਲਾਈਫ ਬਹੁਤ ਸੁਖਾਵੀਂ ਹੈ। ਸਾਡੇ ਭਰਾ ਸਾਡੇ ਵਾਸਤੇ ਤਾਂ ਹਮੇਸ਼ਾ ਲੱਕੀ ਰਿਹਾ ਆ ਤੇ ਅੱਜ ਅਸੀਂ ਜਿਨ੍ਹਾਂ ਵਾਸਤੇ ਸੋਚਦੇ ਨਹੀਂ ਸੀ ਉਹ ਸਾਡੇ ਨਾਲ ਭੰਗੜਾ ਕਰਦੇ, ਸਾਨੂੰ ਬਹੁਤ ਖੁਸ਼ੀ ਹੁੰਦੀ ਇਸ ਗੱਲ ਦੀ।